ਰਾਜਨੀਤੀ ਵਿੱਚ ਫ਼ਿਲਮੀ ਸਿਤਾਰੇ ਆਪਣੀ ਕਿਸਮਤ ਅਜ਼ਮਾਉਂਦੇ ਆ ਰਹੇ ਹਨ। ਇਹ ਸਿਲਸਿਲਾ ਸਾਊਥ ਦੇ ਸੁਪਰਸਟਾਰ MGR ਨੇ ਸ਼ੁਰੂ ਕੀਤਾ। ਉਹਨਾਂ ਦੇ ਬਾਅਦ NTR, Jayalalithaa, Vijayakant, Amitabh Bachchan, Rajesh Khanna, Sunil Dutt ਆਦਿ ਕਈ ਸਿਤਾਰੇ ਰਾਜਨੀਤੀ ਵਿੱਚ ਆਏ ਹਨ। ਇਹਨਾਂ ਵਿੱਚੋਂ ਕੁਝ ਨੇ ਸਫਲਤਾ ਹਾਸਲ ਕੀਤੀ ਤੇ ਕਈਆਂ ਨੇ ਨਹੀਂ ਕੀਤੀ। MGR ਯਾਨੀ MG Ramachandran ਪਹਿਲੇ ਅਜਿਹੇ ਕਲਾਕਾਰ ਸਨ ਜੋ ਰਾਜਨੀਤੀ ਵਿੱਚ ਆਏ ਹਨ। ਇਹਨਾਂ ਦੇ ਆਉਣ ਦੇ ਨਾਲ ਹੀ ਸਿਤਾਰਿਆਂ ਦਾ ਟ੍ਰੈਂਡ ਸ਼ੁਰੂ ਹੋਇਆ ਹੈ। ਉਹ ਤਾਮਿਲ ਫਿਲਮਾਂ ਦੇ ਸੁਪਰਸਟਾਰ ਰਹੇ ਅਤੇ ਮੁੱਖ ਮੰਤਰੀ ਵੀ। MGR ਜਦੋਂ ਹੀਰੋ ਸਨ ਤਾਂ ਉਹਨਾਂ ਦੀਆਂ ਫਿਲਮਾਂ ਰਿਕਾਰਡ ਤੋੜ ਕਮਾਈ ਕਰਦੀਆਂ ਸਨ। ਰਾਜਨੀਤੀ ਵਿੱਚ ਆਏ ਤੇ ਮੁੱਖ ਮੰਤਰੀ ਬਣੇ। MGR 1953 ਵਿੱਚ ਕਾਂਗਰਸ ਦਾ ਹਿੱਸਾ ਬਣੇ। MGR ਦੀ ਜ਼ਬਰਦਸਤ ਫੈਨ ਫੋਲੋਇੰਗ ਦੇ ਚੱਲਦਿਆਂ ਪੋਲੀਟੀਕਲ ਪਾਰਟੀ ਉਹਨਾਂ ਨੂੰ ਆਪਣੀ ਪਾਰਟੀ ਵਿੱਚ ਸ਼ਾਮਲ ਕਰਨਾ ਚਾਹੁੰਦੀਆਂ ਸਨ। MGR ਦੀ ਪਾਰਟੀ ਨੇ 1962 ਵਿੱਚ MGR ਪਹਿਲੀ ਵਾਰੀ ਵਿਧਾਇਕ ਬਣੇ। MGR ਦੀ ਪਾਰਟੀ ਨੇ 1977 ਦੇ ਵਿੱਚ 234 ਵਿੱਚੋਂ 130 ਸੀਟਾਂ ਹਾਸਲ ਕੀਤੀਆਂ। 300 ਤੋਂ ਜ਼ਿਆਦਾ ਸਾਊਥ ਦੀਆਂ ਫਿਲਮਾਂ ਵਿੱਚ ਕੰਮ ਕਰ ਚੁੱਕੇ NTR ਨੇ ਵੀ ਰਾਜਨੀਤੀ ਵਿੱਚ ਲੰਬੀ ਪਾਰੀ ਖੇਲੀ ਹੈ। ਉਹ ਇੰਨੇ ਪਪੂਲਰ ਸੀ ਕਿ ਲੋਕ ਉਹਨਾਂ ਨੂੰ ਦੇਵਤਾ ਮੰਨਦੇ ਸਨ। ਉਹਨਾਂ ਨੂੰ ਇਸ ਦਾ ਫਾਇਦਾ ਰਾਜਨੀਤਿਕ ਕੈਰੀਅਰ ਵਿੱਚ ਵੀ ਮਿਲਿਆ ਹੈ। NTR ਨੇ 1982 ਵਿੱਚ ਤੇਲੁਗੂ ਦੇਸ਼ਮ ਪਾਰਟੀ ਬਣਾਈ ਅਤੇ ਪੋਲਿਟਿਕਸ ਵਿੱਚ ਐਂਟਰੀ ਕੀਤੀ। ਇਸ ਦੇ ਪਿੱਛੇ ਵੀ ਇੱਕ ਦਿਲਚਸਪ ਕਹਾਣੀ ਹੈ। ਦਰਅਸਲ 1980 ਦੇ ਦਹਾਕੇ ਵਿੱਚ ਇੱਕ ਪ੍ਰੋਗਰਾਮ ਵਿੱਚ ਸ਼ਾਮਲ ਹੋਣ ਦੇ ਲਈ ਰਾਮਾ ਰਾਓ ਨੇਲੋਰ ਪਹੁੰਚੇ, ਜਿੱਥੇ ਉਹ ਸਰਕਾਰੀ ਗੈਸਟ ਹਾਊਸ ਵਿੱਚ ਗਏ। ਗੈਸਟ ਹਾਊਸ ਵਿੱਚ ਸਿਰਫ ਇੱਕ ਹੀ ਕਮਰਾ ਖਾਲੀ ਸੀ, ਜੋ ਉੱਥੇ ਦੇ ਇੱਕ ਮੰਤਰੀ ਲਈ ਬੁੱਕ ਹੋ ਚੁੱਕਾ ਸੀ। ਰਾਮਾ ਰਾਓ ਨੇ ਗੈਸਟ ਹਾਊਸ ਦੇ ਸਟਾਫ ਨਾਲ ਜ਼ਿੱਦ ਕਰਕੇ ਕਮਰਾ ਆਪਣੇ ਲਈ ਖੁਲਵਾ ਲਿਆ, ਲੇਕਿਨ ਇਸੇ ਵਿਚਕਾਰ ਮੰਤਰੀ ਮਹੋਦਿਆ ਉੱਥੇ ਪਹੁੰਚ ਕੇ ਰਾਮਾ ਰਾਓ ਨੂੰ ਅਪਮਾਨਿਤ ਹੋ ਕੇ ਆਪਣਾ ਕਮਰਾ ਛੱਡਣਾ ਪਿਆ। ਇਹ ਆਪ ਬੀਤੀ ਉਹਨਾਂ ਨੇ ਆਪਣੇ ਮਿੱਤਰ ਨਾਗੀ ਰੈਡੀ ਨੂੰ ਸੁਣਾਈ। ਫਿਰ ਨਾਗੀ ਰੈਡੀ ਦਾ ਕਹਿਣਾ ਹੈ ਕਿ ਬੇਸ਼ੱਕ ਤੁਸੀਂ ਕਿੰਨੀ ਵੀ ਦੌਲਤ ਅਤੇ ਸ਼ੋਹਰਤ ਹਾਸਲ ਕਰ ਲਓ, ਲੇਕਿਨ ਅਸਲੀ ਪਾਵਰ ਤਾਂ ਨੇਤਾਵਾਂ ਦੇ ਕੋਲ ਹੁੰਦੀ ਹੈ। ਇਹ ਗੱਲ ਸੁਣ ਕੇ ਉਹਨਾਂ ਨੇ ਇਹ ਫੈਸਲਾ ਕਰ ਲਿਆ ਕਿ ਉਹ ਆਪਣੀ ਰਾਜਨੀਤਿਕ ਪਾਰਟੀ ਬਣਾਉਣਗੇ। NTR ਨੇ 1982 ਵਿੱਚ ਤੇਲੁਗੂ ਦੇਸ਼ਮ ਪਾਰਟੀ ਦੀ ਸਥਾਪਨਾ ਕੀਤੀ।
NTR Andhra Pradesh ਦੇ 10ਵੇਂ ਮੁੱਖ ਮੰਤਰੀ ਬਣੇ। 1983 ਤੋਂ ਲੈ ਕੇ 1994 ਤੱਕ ਇਹ ਤਿੰਨ ਵਾਰ ਰਾਜ ਦੇ ਮੁੱਖ ਮੰਤਰੀ ਬਣੇ। ਸੂਤਰਾਂ ਦਾ ਕਹਿਣਾ ਹੈ ਕਿ NTR ਪਹਿਲੇ ਅਜਿਹੇ ਵਿਅਕਤੀ ਸਨ ਜਿਨ੍ਹਾਂ ਨੇ ਰੈਲੀਆਂ ਦੀ ਸ਼ੁਰੂਆਤ ਕੀਤੀ ਹੈ। ਉਹਨਾਂ ਨੇ 9 ਮਹੀਨਿਆਂ ਵਿੱਚ 40,000 ਕਿਲੋਮੀਟਰ ਦੀ ਯਾਤਰਾ ਕਰਕੇ ਰਿਕਾਰਡ ਵੀ ਬਣਾਇਆ, ਜਿਸ ਦੀ ਵਜ੍ਹਾ ਕਰਕੇ ਨਾਮ ਗਿਨੀਜ਼ ਬੁੱਕ ਆਫ ਰਿਕਾਰਡ ਵਿੱਚ ਵੀ ਦਰਜ ਹੈ। ਦਾਮਾਦ ਚੰਦਰਬਾਬੂ ਨਾਇਡੂ ਨੇ NTR ਦੀ CM ਦੀ ਕੁਰਸੀ ਨੂੰ ਲੈ ਕੇ ਤੇਲਗੂ ਦੇਸ਼ਮ ਪਾਰਟੀ ਤੱਕ ਕਬਜ਼ਾ ਕਰ ਲਿਆ। NTR ਨੂੰ ਸੱਤਾ ਆਉਣ ਦਾ ਗਮ ਇਸ ਕਦਰ ਹੋਇਆ ਕਿ ਉਹਨਾਂ ਦੀ ਤਬੀਅਤ ਅਕਸਰ ਖਰਾਬ ਰਹਿਣ ਲੱਗ ਪਈ ਤੇ 18 ਜਨਵਰੀ 1996 ਨੂੰ ਹਾਰਟ ਅਟੈਕ ਨਾਲ ਉਹਨਾਂ ਦਾ ਦੇਹਾਂਤ ਹੋ ਗਿਆ। ਜੇ ਜੈਲਲਿਤਾ ਰਾਜਨੀਤੀ ਵਿੱਚ ਉਤਰੇ ਸਭ ਤੋਂ ਕਾਮਯਾਬ ਸਿਤਾਰਿਆਂ ਵਿੱਚੋਂ ਇੱਕ ਹਨ। ਕਿਹਾ ਜਾਂਦਾ ਹੈ ਕਿ 1977 ਵਿੱਚ ਤਾਮਿਲਨਾਡੂ ਦੇ ਮੁੱਖ ਮੰਤਰੀ MG Ramachandran Jayalalithaa ਨੂੰ ਰਾਜਨੀਤੀ ਵਿੱਚ ਲੈ ਕੇ ਆਏ ਸਨ। 1982 ਵਿੱਚ ਉਹਨਾਂ ਨੇ MGR ਦੀ party All India Anna Dravida Munnetra Kazhagam ਨੂੰ ਜੁਆਇਨ ਕਰ ਲਿਆ। ਉਹ ਪਹਿਲੀ ਵਾਰ ਤਿਰੂਚੇਂਦੂਰ ਵਿਧਾਨ ਸਭਾ ਸੀਟ ਤੋਂ ਵਿਧਾਇਕ ਚੁਣੀ ਗਈ। ਜੈਲਲਿਤਾ ਦੀ ਵਧੀਆ ਅੰਗਰੇਜ਼ੀ ਦੇ ਕਾਰਨ MGR ਚਾਹੁੰਦੇ ਸਨ ਕਿ ਉਹ ਰਾਜ ਸਭਾ ਵਿੱਚ ਜਾਏ ਅਤੇ 1984 ਤੋਂ ਲੈ ਕੇ 1999 ਤੱਕ ਬਤੌਰ ਰਾਜ ਸਭਾ ਮੈਂਬਰ ਆਪਣੀ ਜਗ੍ਹਾ ਬਣਾਈ ਰੱਖੀ। ਉਹ 6 ਵਾਰ ਮੁੱਖ ਮੰਤਰੀ ਬਣੇ। ਇਸੇ ਤਰ੍ਹਾਂ ਚਿਰੰਜੀਵੀ ਵੀ ਰਾਜਨੀਤੀ ਵਿੱਚ ਕਾਫੀ ਮਸ਼ਹੂਰ ਹਨ। ਫਿਲਮਾਂ ਦੇ ਇਲਾਵਾ ਚਿਰੰਜੀਵੀ ਨੇ ਰਾਜਨੀਤੀ ਵਿੱਚ ਵੀ ਆਪਣਾ ਹੱਥ ਅਜਮਾਇਆ ਹੈ। 2008 ਵਿੱਚ ਆਂਧਰ ਪ੍ਰਦੇਸ਼ ਦੀ ਇੱਕ ਰਾਜਨੀਤਿਕ ਦਲ ਪਰਜਾ ਰਾਜਿਅਮ ਪਾਰਟੀ ਦੀ ਸ਼ੁਰੂਆਤ ਕੀਤੀ। ਪਾਰਟੀ ਲਾਂਚਿੰਗ ਦੇ ਸਮੇਂ ਉਹਨਾਂ ਦਾ ਕਹਿਣਾ ਹੈ ਕਿ ਸਮਾਜਿਕ ਨਿਆਂ ਉਹਨਾਂ ਦੀ ਪਾਰਟੀ ਦਾ ਮੁੱਖ ਏਜੰਡਾ ਰਹੇਗਾ। 2009 ਵਿੱਚ ਆਮ ਚੋਣਾਂ ਵਿੱਚ ਪਾਰਟੀ ਨੇ ਆਂਧਰ ਪ੍ਰਦੇਸ਼ ਵਿਧਾਨ ਸਭਾ ਦੀਆਂ 294 ਸੀਟਾਂ ਵਿੱਚੋਂ 18 ਸੀਟਾਂ ਤੇ ਕਬਜ਼ਾ ਕੀਤਾ। 6 ਫਰਵਰੀ 2011 ਨੂੰ ਚਿਰੰਜੀਵੀ ਦੀ ਪਰਜਾ ਰਾਜਮ ਪਾਰਟੀ ਦਾ ਭਾਰਤੀ ਰਾਸ਼ਟਰੀ ਕਾਂਗਰਸ ਨਾਲ ਮਿਲ ਗਈ। ਇਸ ਦੇ ਬਾਅਦ 28 ਅਕਤੂਬਰ 2012 ਨੂੰ ਉਹਨਾਂ ਨੇ ਰਾਜ ਸਭਾ ਮੈਂਬਰ ਦੇ ਰੂਪ ਵਿੱਚ ਸਹੁੰ ਚੁੱਕੀ। ਉਹ ਟੂਰਿਜ਼ਮ ਮਿਨਿਸਟਰ ਵੀ ਬਣੇ। ਵਿਜੇਕਾਂਤ ਤਾਮਿਲ ਫਿਲਮਾਂ ਦੇ ਸੁਪਰਸਟਾਰ ਸਨ। 2005 ਵਿੱਚ ਉਹਨਾਂ ਨੇ ਆਪਣੀ ਪਾਰਟੀ DMDK ਯਾਨੀ ਕਿ ਦੇਸੀਆ ਮੁਰਪੋਕੂ ਦਰਾਵਿੜ ਕੜਗਮ ਬਣਾ ਲਈ। 2006 ਵਿੱਚ ਹੋਏ ਵਿਧਾਨ ਸਭਾ ਚੋਣਾਂ ਵਿੱਚ ਪਾਰਟੀ ਨੇ ਸਿਰਫ ਇੱਕ ਸੀਟ ਜਿੱਤੀ, ਲੇਕਿਨ ਵੋਟ ਪਰਸੈਂਟ ਵਿੱਚ ਆਪਣੀ ਦਮਦਾਰ ਮੌਜੂਦਗੀ ਦਰਜ ਕਰਵਾਈ। ਉਹਨਾਂ ਦੀ ਪਾਰਟੀ ਨੇ ਕੁੱਲ 41 ਸੀਟਾਂ ਵਿੱਚੋਂ 29 ਸੀਟਾਂ ਤੇ ਜਿੱਤ ਹਾਸਲ ਕੀਤੀ। ਵਿਜੇਕਾਂਤ ਸਦਨ ਵਿੱਚ ਵਿਰੋਧੀ ਧਿਰ ਦੇ ਨੇਤਾ ਬਣੇ। ਇਹ ਪ੍ਰਾਪਤੀ ਪਾਉਣ ਵਾਲੇ ਉਹ ਪਹਿਲੇ ਐਕਟਰ ਸਨ। ਸਾਊਥ ਦੇ ਸੁਪਰਸਟਾਰ ਰਜਨੀਕਾਂਤ ਨੇ 2017 ਵਿੱਚ ਰਾਜਨੀਤੀ ਜੁਆਇਨ ਕੀਤੀ। ਇਹਨਾਂ ਨੇ ਰਜਨੀ ਮੁਕੰਮਲ ਮੰਦਰਮ RMM ਨਾਂ ਦੀ ਪਾਰਟੀ ਬਣਾਈ, ਲੇਕਿਨ ਉਹਨਾਂ ਦਾ ਰਾਜਨੀਤਿਕ ਸਫ਼ਰ ਸਿਰਫ 26 ਦਿਨ ਵਿੱਚ ਹੀ ਖਤਮ ਹੋ ਗਿਆ। 2021 ਵਿੱਚ ਉਹਨਾਂ ਨੇ ਪਾਰਟੀ ਭੰਗ ਕਰ ਦਿੱਤੀ ਅਤੇ ਕਹਿ ਦਿੱਤਾ ਕਿ ਉਹ ਅੱਗੇ ਤੋਂ ਰਾਜਨੀਤੀ ਵਿੱਚ ਨਹੀਂ ਆਉਣਗੇ। ਸੂਤਰਾਂ ਦਾ ਕਹਿਣਾ ਹੈ ਕਿ ਰਜਨੀਕਾਂਤ ਦੀ ਸਿਹਤ ਖਰਾਬ ਹੋਣ ਦੇ ਚੱਲਦਿਆਂ ਉਹਨਾਂ ਨੇ ਇਹ ਫੈਸਲਾ ਲਿਆ ਹੈ। ਸਾਊਥ ਦੇ ਇਲਾਵਾ ਕਈ ਬਾਲੀਵੁੱਡ ਸਿਤਾਰਿਆਂ ਨੇ ਰਾਜਨੀਤੀ ਵਿੱਚ ਕਦਮ ਰੱਖਿਆ ਹੈ, ਲੇਕਿਨ ਉਹ ਟਿਕ ਨਹੀਂ ਪਾਏ ਅਤੇ ਜਲਦ ਹੀ ਰਾਜਨੀਤੀ ਤੋਂ ਦੂਰ ਹੋ ਗਏ।
ਇਹਨਾਂ ਵਿੱਚੋਂ ਬਾਲੀਵੁੱਡ ਦੇ ਮਹਾਨਾਇਕ ਅਮਿਤਾਭ ਬੱਚਨ ਪਹਿਲੇ ਨੰਬਰ ਤੇ ਹਨ। 1984 ਵਿੱਚ ਆਮ ਚੋਣਾਂ ਵਿੱਚ ਰਾਜੀਵ ਗਾਂਧੀ ਦੇ ਕਹਿਣ ਤੇ ਇਲਾਹਾਬਾਦ ਤੋਂ ਬਹੁਗੁਣਾ ਦੇ ਖਿਲਾਫ ਚੋਣ ਲੜਿਆ ਸੀ, ਜਿੱਥੋਂ ਉਹ ਜਿੱਤ ਗਏ। ਅਮਿਤਾਭ ਦੇ ਲਈ ਇਲਾਹਾਬਾਦ ਤੋਂ ਚੋਣ ਜਿੱਤਣਾ ਚੁਣੌਤੀ ਭਰਿਆ ਸੀ, ਕਿਉਂਕਿ ਉਹਨਾਂ ਦੇ ਵਿਰੋਧੀ ਹੇਮਵਤੀ ਨੰਦਨ ਬਹੁਗੁਣਾ ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਵੀ ਰਹਿ ਚੁੱਕੇ ਹਨ। ਉਹਨਾਂ ਦੀ ਪਕੜ ਇੰਨੀ ਸੀ, ਫੈਨ ਫੋਲੋਇੰਗ ਇੰਨੀ ਸੀ ਕਿ ਉਹ ਪਾਰਟੀ ਬਦਲਣ ਦੇ ਬਾਵਜੂਦ ਵੀ ਕਦੇ ਵੀ ਚੋਣ ਨਹੀਂ ਹਾਰੇ। ਅਮਿਤਾਭ ਅਭਿਨੇਤਾ ਦੇ ਨਾਲ-ਨਾਲ ਨੇਤਾ ਵੀ ਬਣ ਗਏ। ਨਵੀਂ ਦਿੱਲੀ ਦੇ ਮੋਤੀਲਾਲ ਮਾਰਗ ਤੇ 2F ਵਾਲਾ ਬੰਗਲਾ ਉਹਨਾਂ ਨੂੰ ਰਹਿਣ ਲਈ ਮਿਲਿਆ। ਫਿਲਮਾਂ ਦਾ ਕੰਮ ਅਤੇ ਰਾਜਨੀਤਿਕ ਅਮਿਤਾਭ ਬੱਚਨ ਨਾਲ-ਨਾਲ ਕਰ ਰਹੇ ਸਨ। ਇਸੇ ਦੌਰਾਨ ਅਮਿਤਾਭ ਬੱਚਨ ਨੇ ਕਈ ਫਿਲਮਾਂ ਕੀਤੀਆਂ ਜੋ ਕਾਫੀ ਵਧੀਆ ਚੱਲੀਆਂ। ਫਿਲਮਾਂ ਵਿੱਚ ਜ਼ਿਆਦਾ ਬਿਜ਼ੀ ਹੋਣ ਦੇ ਕਾਰਨ ਅਮਿਤਾਭ ਬੱਚਨ ਰਾਜਨੀਤੀ ਤੋਂ ਦੂਰ ਹੋ ਗਏ। ਬੋਫੋਰਜ, ਫੇਅਰਫੈਕਸ ਅਤੇ ਪਣਡੁੱਬੀ ਘੁਟਾਲੇ ਵਿੱਚ ਅਮਿਤਾਭ ਦਾ ਨਾਂ ਆਉਣ ਕਰਕੇ ਉਹਨਾਂ ਨੇ 1987 ਵਿੱਚ ਰਾਜਨੀਤੀ ਤੋਂ ਸੰਨਿਆਸ ਲੈ ਲਿਆ। ਬੇਸ਼ੱਕ ਉਹਨਾਂ ਨੇ ਰਾਜਨੀਤੀ ਤੋਂ ਦੂਰੀ ਬਣਾ ਲਈ, ਲੇਕਿਨ ਉਹਨਾਂ ਦੀ ਪਤਨੀ ਜਯਾ ਬੱਚਨ ਸਾਲ 2004 ਤੋਂ ਲਗਾਤਾਰ ਰਾਜ ਸਭਾ ਮੈਂਬਰ ਬਣੀ ਹੋਈ ਹੈ ਅਤੇ ਸਮਾਜਵਾਦੀ ਪਾਰਟੀ ਦੀ ਨੇਤਾ ਹੈ। ਬਾਲੀਵੁੱਡ ਦੇ ਪਹਿਲੇ ਸੁਪਰਸਟਾਰ ਰਾਜੇਸ਼ ਖੰਨਾ ਨੇ 1991 ਵਿੱਚ ਲੋਕ ਸਭਾ ਚੋਣਾਂ ਵਿੱਚ ਭਾਜਪਾ ਦੇ ਸੀਨੀਅਰ ਨੇਤਾ ਲਾਲ ਕ੍ਰਿਸ਼ਨ ਅਡਵਾਨੀ ਦੇ ਖਿਲਾਫ ਚੋਣ ਲੜਿਆ, ਲੇਕਿਨ ਉਹ ਚੋਣ ਹਾਰ ਗਏ। ਲਾਲ ਕ੍ਰਿਸ਼ਨ ਅਡਵਾਨੀ ਨੂੰ 93,662 ਵੋਟ ਮਿਲੇ, ਜਦੋਂ ਕਿ ਰਾਜੇਸ਼ ਖੰਨਾ ਨੂੰ 92,073 ਵੋਟ ਮਿਲੇ ਹਨ। ਇਸ ਦੇ ਬਾਅਦ 1992 ਵਿੱਚ ਲਾਲ ਕ੍ਰਿਸ਼ਨ ਅਡਵਾਨੀ ਨੇ ਦਿੱਲੀ ਸੀਟ ਤੋਂ ਅਸਤੀਫਾ ਦੇ ਦਿੱਤਾ, ਜਿਸ ਦੇ ਬਾਅਦ ਇਸ ਸੀਟ ਤੇ ਫਿਰ ਉਪ ਚੋਣ ਹੋਈ ਹੈ। ਕਾਂਗਰਸ ਨੇ ਇਸ ਚੋਣ ਵਿੱਚ ਫਿਰ ਰਾਜੇਸ਼ ਖੰਨਾ ਨੂੰ ਕੈਂਡੀਡੇਟ ਬਣਾਇਆ। ਉੱਥੇ ਹੀ ਭਾਜਪਾ ਨੇ ਸ਼ਤਰੂਘਨ ਸਿਨਹਾ ਨੂੰ ਰਾਜੇਸ਼ ਖੰਨਾ ਦੇ ਖਿਲਾਫ ਮੈਦਾਨ ਵਿੱਚ ਉਤਾਰਿਆ। ਇਸ ਵਾਰ ਰਾਜੇਸ਼ ਖੰਨਾ ਨੇ ਸ਼ਤਰੂਘਨ ਸਿਨਹਾ ਨੂੰ ਹਰਾ ਦਿੱਤਾ ਤੇ 1992 ਤੋਂ ਲੈ ਕੇ 96 ਤੱਕ ਲੋਕ ਸਭਾ ਮੈਂਬਰ ਰਹੇ। ਸ਼ਤਰੂਘਨ ਸਿਨਹਾ ਨੂੰ ਆਪਣੇ ਖਿਲਾਫ ਚੋਣ ਲੜਦਾ ਦੇਖ ਕੇ ਰਾਜੇਸ਼ ਖੰਨਾ ਬੇਹੱਦ ਗੁੱਸੇ ਹੋਏ ਅਤੇ ਉਹਨਾਂ ਨੇ ਸ਼ਤਰੂਘਨ ਸਿਨਹਾ ਨਾਲ ਗੱਲਬਾਤ ਕਰਨੀ ਬੰਦ ਕਰ ਦਿੱਤੀ। ਸ਼ਤਰੂਘਨ ਸਿਨਹਾ ਨੇ ਇੱਕ ਇੰਟਰਵਿਊ ਵਿੱਚ ਕਿਹਾ ਸੀ, ਜਦੋਂ ਮੈਂ ਰਾਜੇਸ਼ ਖੰਨਾ ਜੀ ਦੇ ਖਿਲਾਫ ਚੋਣ ਲੜੀ ਤਾਂ ਉਹ ਮੇਰੇ ਨਾਲ ਕਾਫੀ ਗੁੱਸੇ ਹੋ ਗਏ। ਉਹਨਾਂ ਇਹ ਵੀ ਕਿਹਾ ਕਿ ਮੈਂ ਰਾਜੇਸ਼ ਖੰਨਾ ਤੋਂ ਉਹਨਾਂ ਦੇ ਅੰਤਮ ਦਿਨਾਂ ਵਿੱਚ ਹਸਪਤਾਲ ਜਾ ਕੇ ਮਾਫੀ ਮੰਗਣਾ ਚਾਹੁੰਦਾ ਸੀ, ਲੇਕਿਨ ਮੈਂ ਨਹੀਂ ਮੰਗ ਸਕਿਆ ਕਿਉਂਕਿ ਉਹ ਪਹਿਲਾਂ ਹੀ ਇਸ ਦੁਨੀਆ ਤੋਂ ਚੱਲ ਵਸੇ। ਗੋਵਿੰਦਾ ਦਾ ਰਾਜਨੀਤਿਕ ਸਫ਼ਰ ਵੀ ਵਿਵਾਦਾਂ ਭਰਿਆ ਰਿਹਾ ਹੈ। ਗੋਵਿੰਦਾ ਨੇ ਸਾਲ 2004 ਵਿੱਚ ਰਾਜਨੀਤੀ ਵਿੱਚ ਐਂਟਰੀ ਲਈ। ਉਹ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋ ਕੇ ਨਾ ਸਿਰਫ ਮੁੰਬਈ ਦੀ ਲੋਕ ਸਭਾ ਸੀਟ ਦੇ ਲਈ ਚੋਣ ਲੜੀ, ਬਲਕਿ ਜਿੱਤ ਵੀ ਹਾਸਲ ਕੀਤੀ। ਪਰ ਸਾਲ 2008 ਵਿੱਚ ਉਹਨਾਂ ਨੇ ਰਾਜਨੀਤੀ ਨੂੰ ਅਲਵਿਦਾ ਕਹਿ ਦਿੱਤਾ। ਧਰਮਿੰਦਰ ਨੇ 4 ਸਾਲਾਂ ਦੇ ਵਿੱਚ ਰਾਜਨੀਤੀ ਛੱਡ ਦਿੱਤੀ। ਧਰਮਿੰਦਰ ਨੇ ਸਾਲ 2004 ਵਿੱਚ ਰਾਜਸਥਾਨ ਦੇ ਬੀਕਾਨੇਰ ਲੋਕ ਸਭਾ ਚੋਣ ਤੋਂ ਭਾਜਪਾ ਦੀ ਟਿਕਟ ਤੇ ਚੋਣ ਲੜੀ ਅਤੇ ਉਹਨਾਂ ਨੇ ਇੱਕ ਤਰਫਾ ਜਿੱਤ ਹਾਸਲ ਕੀਤੀ। ਹਾਲਾਂਕਿ ਬਾਅਦ ਵਿੱਚ ਉਹਨਾਂ ਨੇ ਕਦੇ ਵੀ ਚੋਣ ਨਹੀਂ ਲੜੀ।
ਪਰ 2008 ਵਿੱਚ ਇਸ ਤੋਂ ਅਸਤੀਫਾ ਦੇ ਕੇ ਸਿਰਫ ਐਕਟਿੰਗ ਤੇ ਹੀ ਧਿਆਨ ਦੇਣਾ ਸ਼ੁਰੂ ਕਰ ਦਿੱਤਾ। ਧਰਮਿੰਦਰ ਦੇ ਬਾਅਦ 2019 ਵਿੱਚ ਸੰਨੀ ਦਿਓਲ ਪਰਿਵਾਰ ਦੇ ਬੇਟੇ ਸੰਨੀ ਦਿਓਲ ਨੇ ਭਾਜਪਾ ਦੀ ਟਿਕਟ ਤੇ ਪੰਜਾਬ ਦੇ ਗੁਰਦਾਸਪੁਰ ਲੋਕ ਸਭਾ ਸੀਟ ਤੇ ਚੋਣ ਲੜੀ ਅਤੇ ਕਾਂਗਰਸ ਦੇ ਸੁਨੀਲ ਜਾਖੜ ਨੂੰ ਹਰਾ ਦਿੱਤਾ। ਉਰਮਿਲਾ ਮਤੋਂਡਕਰ ਨੇ 6 ਮਹੀਨਿਆਂ ਦੇ ਵਿੱਚ ਹੀ ਪਾਰਟੀ ਬਦਲ ਲਈ ਸੀ। ਰੰਗੀਲਾ ਤੇ ਹੋਰ ਬਹੁਤ ਸਾਰੀਆਂ ਵਧੀਆ ਫਿਲਮਾਂ ਕਰ ਚੁੱਕੀ ਉਰਮਿਲਾ ਮਤੋਂਡਕਰ ਨੇ ਸਾਲ 2019 ਵਿੱਚ ਰਾਜਨੀਤੀ ਵਿੱਚ ਕਦਮ ਰੱਖਿਆ। ਕਾਂਗਰਸ ਵੱਲੋਂ ਲੋਕ ਸਭਾ ਚੋਣ ਲੜੀ। ਉਰਮਿਲਾ ਦੇ ਸਾਹਮਣੇ ਭਾਜਪਾ ਦੇ ਗੋਪਾਲ ਸ਼ੈੱਟੀ ਸਨ, ਜਿਸ ਦੇ ਚਲਦਿਆਂ ਇਸ ਅਭਿਨੇਤਰੀ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਕੁਝ ਮਹੀਨੇ ਬਾਅਦ ਉਰਮਿਲਾ ਮਤੋਂਡਕਰ ਨੇ ਕਾਂਗਰਸ ਤੋਂ ਅਸਤੀਫਾ ਦੇ ਕੇ ਸ਼ਿਵ ਸੈਨਾ ਵਿੱਚ ਸ਼ਾਮਲ ਹੋ ਗਈ। ਵਿਨੋਦ ਖੰਨਾ ਨੇ ਬਾਲੀਵੁੱਡ ਦੇ ਇਲਾਵਾ ਪੋਲਿਟਿਕਸ ਵਿੱਚ ਵੀ ਸਫਲ ਪਾਰੀ ਖੇਲੀ ਹੈ। 1997 ਵਿੱਚ ਭਾਜਪਾ ਨਾਲ ਜੁੜਨ ਤੋਂ ਬਾਅਦ ਗੁਰਦਾਸਪੁਰ ਪੰਜਾਬ ਦੇ ਸੰਸਦ ਮੈਂਬਰ ਰਹੇ। ਜੁਲਾਈ 2002 ਵਿੱਚ ਅਟਲ ਬਿਹਾਰੀ ਵਾਜਪਾਈ ਨੇ ਉਹਨਾਂ ਨੂੰ ਮੰਤਰੀ ਬਣਾਇਆ। 2003 ਵਿੱਚ ਅਟਲ ਬਿਹਾਰੀ ਵਾਜਪਾਈ ਨੇ ਉਹਨਾਂ ਨੂੰ ਵਿਦੇਸ਼ ਰਾਜ ਮੰਤਰੀ ਦਾ ਅਹਿਮ ਜ਼ਿੰਮਾ ਵੀ ਸੌਂਪਿਆ। 2017 ਵਿੱਚ ਵਿਨੋਦ ਖੰਨਾ ਦੀ ਦੇਹਾਂਤ ਹੋ ਗਿਆ। ਹੁਣ 2024 ਵਿੱਚ ਉਹਨਾਂ ਦੀ ਪਤਨੀ ਕਵਿਤਾ ਖੰਨਾ ਨੂੰ ਗੁਰਦਾਸਪੁਰ ਤੋਂ ਭਾਜਪਾ ਟਿਕਟ ਦੇ ਰਹੀ ਹੈ। ਰਾਜ ਬੱਬਰ ਯੂਪੀ ਦੇ ਇੱਕ ਨਾਮੀ ਰਾਜਨੇਤਾ ਹਨ। ਰਾਜ ਬੱਬਰ ਦੋ ਵਾਰ ਰਾਜ ਸਭਾ ਸੰਸਦ ਅਤੇ ਤਿੰਨ ਵਾਰ ਲੋਕ ਸਭਾ ਸੰਸਦ ਰਹੇ ਹਨ। ਬਾਲੀਵੁੱਡ ਐਕਟਰ ਜਯਾ ਪ੍ਰਦਾ ਨੇ ਐਨ.ਟੀ. ਰਾਮਾ ਰਾਓ ਦੀ ਪਾਰਟੀ ਤੇਲਗੂ ਦੇਸ਼ਮ ਤੋਂ ਆਪਣੇ ਰਾਜਨੀਤਿਕ ਕੈਰੀਅਰ ਸ਼ੁਰੂਆਤ ਕੀਤੀ। ਸਾਲ 1996 ਵਿੱਚ ਜਯਾ ਪ੍ਰਦਾ ਪਹਿਲੀ ਵਾਰ ਰਾਜ ਸਭਾ ਸੰਸਦ ਬਣੀ। ਕੁਝ ਸਾਲਾਂ ਬਾਅਦ ਜਯਾ ਨੇ ਦੱਖਣੀ ਭਾਰਤ ਛੱਡ ਕੇ ਉੱਤਰ ਭਾਰਤ ਦੀ ਰਾਜਨੀਤੀ ਵਿੱਚ ਸਮਾਜਵਾਦੀ ਪਾਰਟੀ ਦੇ ਜ਼ਰੀਏ ਕਦਮ ਰੱਖਿਆ ਹੈ। ਇਸ ਪਾਰਟੀ ਤੋਂ ਦੋ ਵਾਰ ਉਹ ਸੰਸਦ ਮੈਂਬਰ ਰਹੀ। ਹਾਲਾਂਕਿ 2019 ਵਿੱਚ ਜਯਾ ਪ੍ਰਦਾ ਭਾਜਪਾ ਵਿੱਚ ਸ਼ਾਮਲ ਹੋ ਗਈ ਸੀ। ਸੁਨੀਲ ਦੱਤ ਦੇ ਕਰੀਬੀ ਦੋਸਤ ਰਾਜੀਵ ਗਾਂਧੀ ਦੇ ਕਹਿਣ ਤੇ ਉਹਨਾਂ ਨੇ ਰਾਜਨੀਤੀ ਵਿੱਚ ਕਦਮ ਰੱਖਿਆ। ਉਹ ਪੰਜ ਵਾਰ ਸੰਸਦ ਮੈਂਬਰ ਚੁਣੇ ਗਏ। ਕਾਂਗਰਸ ਸਰਕਾਰ ਦੇ ਰਾਜ ਵਿੱਚ ਉਹ 2004 ਵਿੱਚ Minister of Youth and Sports ਰਹੇ ਹਨ। ਸ਼ਤਰੂਘਨ ਸਿਨਹਾ 33 ਸਾਲ ਤੋਂ ਪੋਲਿਟਿਕਸ ਵਿੱਚ ਹਨ। ਸ਼ਤਰੂਘਨ ਸਿਨਹਾ ਨੇ 1991 ਵਿੱਚ ਭਾਜਪਾ ਤੋਂ ਚੋਣ ਲੜੀ। ਪਾਰਟੀ ਨੇ ਉਹਨਾਂ ਨੂੰ ਕਈ ਅਹਿਮ ਜ਼ਿੰਮੇਵਾਰੀਆਂ ਦਿੱਤੀਆਂ ਹਨ। ਰਾਜ ਸਭਾ ਮੈਂਬਰ ਬਣਾਇਆ ਗਿਆ, ਕੇਂਦਰੀ ਮੰਤਰੀ ਵੀ ਰਹੇ, ਪਟਨਾ ਸਾਹਿਬ ਤੋਂ ਟਿਕਟ ਦਿੱਤਾ ਤੇ ਲੋਕ ਸਭਾ ਚੋਣ ਵੀ ਜਿੱਤੇ। 2014 ਵਿੱਚ ਉਹਨਾਂ ਨੇ ਕੇਂਦਰ ਵਿੱਚ ਮੰਤਰੀ ਦਾ ਅਹੁਦਾ ਨਹੀਂ ਮਿਲਿਆ ਤਾਂ ਭਾਜਪਾ ਨਾਲ ਉਹਨਾਂ ਦੀ ਅਣਬਣ ਹੋ ਗਈ। ਉਹ ਭਾਜਪਾ ਵਿੱਚ ਕਰੀਬ 28 ਸਾਲ ਰਹੇ। ਇਸ ਦੇ ਬਾਅਦ ਕਾਂਗਰਸ ਵਿੱਚ ਉਹਨਾਂ ਦਾ ਸਫ਼ਰ ਸਿਰਫ 3 ਸਾਲ ਹੀ ਰਿਹਾ ਹੈ। ਫਿਰ ਉਹਨਾਂ ਨੇ ਮਮਤਾ ਬੈਨਰਜੀ ਦੀ ਪਾਰਟੀ ਤ੍ਰਿਣਮੂਲ ਕਾਂਗਰਸ ਜੁਆਇਨ ਕਰ ਲਈ ਅਤੇ ਹੁਣ ਆਸਨਸੋਲ ਤੋਂ ਸੰਸਦ ਮੈਂਬਰ ਹਨ।
ਇਹਨਾਂ ਸਿਤਾਰਿਆਂ ਤੋਂ ਇਲਾਵਾ ਪ੍ਰਕਾਸ਼ ਰਾਜ, ਪਰੇਸ਼ ਰਾਵਲ, ਮਿਥੁਨ ਚੱਕਰਵਰਤੀ, ਸ਼ਬਾਨਾ ਆਜ਼ਮੀ, ਤਾਮਿਲ ਸੁਪਰਸਟਾਰ ਥਲਾਪਤੀ ਵਿਜੇ ਰਾਜ ਰਾਜਨੀਤੀ ਵਿੱਚ ਆ ਰਹੇ ਹਨ। ਇਹਨਾਂ ਦਿਨਾਂ ਵਿੱਚ ਉਹਨਾਂ ਨੇ ਆਪਣੀ ਪਾਰਟੀ ਤਮਿਜ਼ਗਾ ਵੇਤਰੀ ਕੜਗਮ ਨੂੰ ਲੈ ਕੇ ਉਹ ਕਾਫੀ ਚਰਚਾ ਵਿੱਚ ਹਨ। ਵਿਜੇ ਥਲਪਤੀ ਦਾ ਕਹਿਣਾ ਹੈ ਕਿ ਉਹ ਫਿਲਮਾਂ ਵੀ ਕਰਨਗੇ ਅਤੇ ਰਾਜਨੀਤੀ ਵੀ ਕਰਨਗੇ। ਸਮ੍ਰਿਤੀ ਇਰਾਨੀ ਨੂੰ ਅੱਜ ਵੀ ਜ਼ਿਆਦਾਤਰ ਲੋਕ ਛੋਟੇ ਪਰਦੇ ਦੀ ਤੁਲਸੀ ਕਿਰਦਾਰ ਵਿੱਚ ਹੀ ਜਾਣਦੇ ਹਨ। ਸਾਲ 2004 ਵਿੱਚ ਕਪਿਲ ਸਿੱਬਲ ਦੇ ਖਿਲਾਫ ਦਿੱਲੀ ਦੀ ਚਾਂਦਨੀ ਚੌਂਕ ਸੀਟ ਤੋਂ ਆਪਣਾ ਚੋਣ ਹਾਰ ਗਈ ਸੀ। ਇਸ ਦੇ ਬਾਅਦ ਉਹ ਚਰਚਾ ਵਿੱਚ ਤਦ ਆਈ ਜਦ ਗੁਜਰਾਤ ਦੰਗਿਆਂ ਦੇ ਬਾਅਦ ਉਹਨਾਂ ਨੇ ਮੁੱਖ ਮੰਤਰੀ ਨਰਿੰਦਰ ਮੋਦੀ ਦੇ ਖਿਲਾਫ ਮੋਰਚਾ ਖੋਲ੍ਹਿਆ ਸੀ। ਬਹੁਤ ਜਲਦ ਸਮ੍ਰਿਤੀ ਨੇ ਆਪਣੀ ਗਲਤੀ ਸੁਧਾਰ ਕੇ ਮੋਦੀ ਤੋਂ ਮਾਫੀ ਮੰਗ ਲਈ ਸੀ ਅਤੇ 2010 ਵਿੱਚ ਸਮ੍ਰਿਤੀ ਨੂੰ ਭਾਜਪਾ ਦਾ ਰਾਸ਼ਟਰੀ ਸਕੱਤਰ ਬਣਾਇਆ ਗਿਆ। ਸਾਲ 2014 ਵਿੱਚ ਲੋਕ ਸਭਾ ਚੋਣ ਵਿੱਚ ਸਮ੍ਰਿਤੀ ਨੇ ਅਮੇਠੀ ਤੋਂ ਰਾਹੁਲ ਗਾਂਧੀ ਦੇ ਖਿਲਾਫ ਚੋਣ ਲੜਿਆ ਤੇ ਹਾਰ ਗਈ। ਭਾਜਪਾ ਦੀ ਜ਼ਬਰਦਸਤ ਜਿੱਤ ਦੇ ਬਾਅਦ ਉਹਨਾਂ ਨੂੰ ਮੰਤਰੀ ਬਣਾਇਆ ਗਿਆ। ਬੀਤੇ ਜ਼ਮਾਨੇ ਦੀ ਪ੍ਰਸਿੱਧ ਅਭਿਨੇਤਰੀ ਵਿਜੰਤੀ ਮਾਲਾ ਨੇ 1984 ਅਤੇ 1999 ਵਿੱਚ ਕਾਂਗਰਸ ਦੀ ਟਿਕਟ ਤੇ ਦੱਖਣ ਚੇਨਈ ਤੋਂ ਚੋਣ ਜਿੱਤੀ ਸੀ। ਸੀਰੀਅਲ ਮਹਾਭਾਰਤ ਵਿੱਚ ਭਗਵਾਨ ਸ਼੍ਰੀ ਕ੍ਰਿਸ਼ਨ ਦੀ ਭੂਮਿਕਾ ਨਿਭਾਉਣ ਵਾਲੇ ਨਿਤਿਸ਼ ਭਾਰਦਵਾਜ ਭਾਜਪਾ ਦੇ ਟਿਕਟ ਤੇ 1996 ਵਿੱਚ ਜਮਸ਼ੇਦਪੁਰ ਤੋਂ ਚੋਣ ਜਿੱਤ ਕੇ ਸੰਸਦ ਪੁੱਜੇ ਸਨ, ਲੇਕਿਨ 1999 ਵਿੱਚ ਉਹ ਮੱਧ ਪ੍ਰਦੇਸ਼ ਦੇ ਰਾਜਗੜ੍ਹ ਤੋਂ ਚੋਣ ਹਾਰ ਗਏ। ਫਿਲਮਾਂ ਵਿੱਚ ਮਾਂ ਦੇ ਰੋਲ ਲਈ ਪ੍ਰਸਿੱਧ ਕਲਾਕਾਰ ਕਿਰਨ ਖੇਰ ਨੇ 2009 ਵਿੱਚ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ। ਇਸ ਦੇ ਬਾਅਦ ਉਹ ਭਾਜਪਾ ਲਈ ਪ੍ਰਚਾਰ ਕਰਦੇ ਆ ਰਹੇ ਹਨ। 2014 ਵਿੱਚ ਲੋਕ ਸਭਾ ਚੋਣਾਂ ਵਿੱਚ ਭਾਜਪਾ ਨੇ ਕਿਰਨ ਖੇਰ ਨੂੰ ਟਿਕਟ ਦਿੱਤੀ। ਇਸ ਦੇ ਬਾਅਦ ਕਿਰਨ ਖੇਰ ਨੇ 1,91,362 ਵੋਟਾਂ ਨਾਲ ਜਿੱਤ ਦਰਜ ਕੀਤੀ। ਬਾਲੀਵੁੱਡ ਦੀ ਡ੍ਰੀਮ ਗਰਲ ਹੇਮਾ ਮਾਲਿਨੀ ਦਾ ਸਿਨੇਮੇ ਤੋਂ ਸਿਆਸਤ ਤੱਕ ਦਾ ਸਫ਼ਰ ਬਹੁਤ ਹੀ ਦਿਲਚਸਪ ਹੈ। ਹਾਲਾਂਕਿ ਬਹੁਤ ਘੱਟ ਲੋਕ ਜਾਣਦੇ ਹਨ ਕਿ ਹੇਮਾ ਮਾਲਿਨੀ ਕਦੇ ਵੀ ਰਾਜਨੀਤੀ ਵਿੱਚ ਨਹੀਂ ਆਉਣਾ ਚਾਹੁੰਦੇ ਸਨ। ਰਾਜਨੀਤੀ ਵਿੱਚ ਆਉਣ ਲਈ ਸਲਾਹ ਨਾ ਤਾਂ ਉਹਨਾਂ ਦੇ ਪਤੀ ਧਰਮਿੰਦਰ ਨੇ ਦਿੱਤੀ ਅਤੇ ਨਾ ਹੀ ਪਰਿਵਾਰ ਦੇ ਕਿਸੇ ਹੋਰ ਵੀ ਵਿਅਕਤੀ ਨੇ ਸੁਝਾਅ ਦਿੱਤਾ, ਬਲਕਿ ਹੇਮਾ ਮਾਲਿਨੀ ਨੂੰ ਰਾਜਨੀਤੀ ਦਾ ਰਸਤਾ ਦਿਖਾਉਣ ਵਾਲੇ ਵਿਅਕਤੀ ਵਿਨੋਦ ਖੰਨਾ ਸਨ। 2017 ਵਿੱਚ ਜਦੋਂ ਵਿਨੋਦ ਖੰਨਾ ਦੀ ਮੌਤ ਹੋਈ ਤਾਂ ਉਹਨਾਂ ਦਾ ਜ਼ਿਕਰ ਕਰਦੇ ਹੋਏ ਹੇਮਾ ਮਾਲਿਨੀ ਬਹੁਤ ਹੀ ਇਮੋਸ਼ਨਲ ਹੋ ਗਈ। ਇਸ ਮੌਕੇ ਤੇ ਉਹਨਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਵਿਨੋਦ ਖੰਨਾ ਨੇ ਉਹਨਾਂ ਨੂੰ ਰਾਜਨੀਤੀ ਵਿੱਚ ਲਿਆਂਦਾ ਹੈ। ਇੱਕ ਖਾਸ ਮੁਲਾਕਾਤ ਵਿੱਚ ਹੇਮਾ ਮਾਲਿਨੀ ਦਾ ਕਹਿਣਾ ਹੈ ਕਿ ਮੈਨੂੰ ਤਾਂ ਰਾਜਨੀਤੀ ਬਾਰੇ ਕੁਝ ਵੀ ਨਹੀਂ ਪਤਾ ਸੀ ਕਿ ਕਿਵੇਂ ਕੰਮ ਕੀਤਾ ਜਾਂਦਾ ਹੈ। ਇੱਕ ਦਿਨ ਵਿਨੋਦ ਖੰਨਾ ਦਾ ਫੋਨ ਆਇਆ ਕਿ ਮੈਂ ਗੁਰਦਾਸਪੁਰ ਤੋਂ ਚੋਣ ਲੜ ਰਿਹਾ ਤੇ ਮੇਰੇ ਲਈ ਤੁਸੀਂ ਪ੍ਰਚਾਰ ਕਰੋ, ਪਰ ਮੈਂ ਤੁਰੰਤ ਮਨਾ ਕਰ ਦਿੱਤਾ ਕਿਉਂਕਿ ਮੈਨੂੰ ਸਿਆਸਤ ਬਾਰੇ ਜਰਾ ਵੀ ਜਾਣਕਾਰੀ ਨਹੀਂ ਸੀ। ਹੇਮਾ ਮਾਲਿਨੀ ਨੇ 2014 ਵਿੱਚ ਲੋਕ ਸਭਾ ਚੋਣਾਂ ਵਿੱਚ ਮਥੁਰਾ ਸੀਟ ਤੋਂ RLD ਉਮੀਦਵਾਰ ਜਯੰਤ ਚੌਧਰੀ ਨੂੰ 3 ਲੱਖ ਤੋਂ ਜ਼ਿਆਦਾ ਵੋਟਾਂ ਨਾਲ ਹਰਾਇਆ। 2019 ਵਿੱਚ ਇਸੇ ਸੀਟ ਤੋਂ RLD ਦੇ ਕੁੰਵਰ ਨਰਿੰਦਰ ਸਿੰਘ ਨੂੰ ਲਗਭਗ 2,94,000 ਵੋਟਾਂ ਦੇ ਮਾਰਜਨ ਨਾਲ ਹਰਾਇਆ।
ਹੁਣ 2024 ਵਿੱਚ ਵੀ ਉਹ ਮਥੁਰਾ ਸੀਟ ਦੇ ਉਮੀਦਵਾਰ ਹਨ। ਵੱਖ-ਵੱਖ ਵਿਵਾਦਾਂ ਵਿੱਚ ਰਹਿਣ ਵਾਲੀ ਕੰਗਣਾ ਰਣੌਤ ਵੀ ਰਾਜਨੀਤੀ ਵਿੱਚ ਆ ਗਈ ਹੈ। ਕੰਗਣਾ ਰਣੌਤ ਹੁਣ ਭਾਰਤੀ ਜਨਤਾ ਪਾਰਟੀ ਵੱਲੋਂ ਉਮੀਦਵਾਰ ਹੈ। ਇਸ ਮੌਕੇ ਤੇ ਕੰਗਣਾ ਰਣੌਤ ਦਾ ਕਹਿਣਾ ਹੈ ਕਿ ਉਹਨਾਂ ਨੂੰ ਬਹੁਤ ਖੁਸ਼ੀ ਹੈ ਕਿ ਉਹ ਭਾਜਪਾ ਦੀ ਉਮੀਦਵਾਰ ਹੈ। ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਬਹੁਤ ਵੱਡੀ ਫੈਨ ਹੈ। ਕੰਗਣਾ ਰਣੌਤ ਮੰਡੀ ਦੀ ਸੀਟ ਤੋਂ ਉਮੀਦਵਾਰ ਹੈ। ਕੰਗਣਾ ਰਣੌਤ ਦਾ ਕਹਿਣਾ ਹੈ ਕਿ ਉਸ ਨੂੰ ਬਹੁਤ ਖੁਸ਼ੀ ਹੈ ਕਿ ਇਹ ਸੀਟ ਵੱਡੇ ਮਾਰਜਨ ਨਾਲ ਜਿੱਤ ਕੇ ਭਾਜਪਾ ਦੀ ਝੋਲੀ ਵਿੱਚ ਪਾਵੇਗੀ। ਰਾਜਨੀਤੀ ਵਿੱਚ ਪੰਜਾਬੀ ਕਲਾਕਾਰ, ਗਾਇਕ ਵੀ ਆਏ ਹਨ, ਜਿਨ੍ਹਾਂ ਨੇ ਆਪਣਾ ਚੰਗਾ ਨਾਂ ਕਮਾਇਆ ਹੈ। ਪੰਜਾਬ ਦੇ ਲੋਕ ਗਾਇਕ ਹੰਸਰਾਜ ਹੰਸ ਵੀ ਲੋਕ ਸਭਾ ਸੰਸਦ ਮੈਂਬਰ ਬਣ ਚੁੱਕੇ ਹਨ, ਜਿਨ੍ਹਾਂ ਨੇ ਦਿੱਲੀ ਤੋਂ ਭਾਜਪਾ ਵੱਲੋਂ ਚੋਣ ਲੜੀ ਹੈ। ਇਸੇ ਤਰ੍ਹਾਂ ਲੋਕ ਗਾਇਕ ਮੁਹੰਮਦ ਸਦੀਕ ਵੀ ਲੰਬੇ ਸਮੇਂ ਤੋਂ ਕਾਂਗਰਸ ਨਾਲ ਜੁੜੇ ਆ ਰਹੇ ਹਨ। 2012 ਵਿੱਚ ਉਹਨਾਂ ਨੇ ਚੋਣ ਜਿੱਤੀ। ਇਸ ਮੌਕੇ ਤੇ ਗੁਰਪ੍ਰੀਤ ਸਿੰਘ ਘੁੱਗੀ ਦਾ ਕਹਿਣਾ ਹੈ ਕਿ ਉਹਨਾਂ ਨੂੰ ਵੀ ਰਾਜਨੀਤੀ ਬਹੁਤ ਚੰਗੀ ਲੱਗਦੀ ਹੈ। ਪੰਜਾਬੀ ਸਿਨੇਮੇ ਦੇ ਮਸ਼ਹੂਰ ਅਭਿਨੇਤਾ ਕਰਮਜੀਤ ਅਨਮੋਲ ਰਾਜਨੀਤਿਕ ਪਾਰੀ ਖੇਲਣ ਜਾ ਰਹੇ ਹਨ। ਉਹ ਫਰੀਦਕੋਟ ਤੋਂ ਆਪ ਦੀ ਚੋਣ ਲੜਨਗੇ। ਇਹਨਾਂ ਨੇ ਬਹੁਤ ਸਾਰੀਆਂ ਪੰਜਾਬੀ ਫਿਲਮਾਂ ਵਿੱਚ ਕੰਮ ਕੀਤਾ ਹੈ। West is West, Carry On Jatta, Jatt and Juliet, Disco Singh, Jatt James Bond, ਜਿਹਨੇ ਮੇਰਾ ਦਿਲ ਲੁੱਟਿਆ, Sarfire, Jatt Airways, Lucky the unlucky story, best of luck ਆਦਿ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਖਾਸ ਦੋਸਤ ਕਰਮਜੀਤ ਅਨਮੋਲ ਦਾ ਕਹਿਣਾ ਹੈ ਕਿ ਉਹ ਇਹ ਸੀਟ ਜ਼ਰੂਰ ਜਿੱਤਣਗੇ। ਇਸੇ ਤਰ੍ਹਾਂ ਹੋਰ ਵੀ ਬਹੁਤ ਕਲਾਕਾਰ ਹਨ ਜੋ ਰਾਜਨੀਤੀ ਵਿੱਚ ਆਏ ਹਨ।